ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਅਸੀਂ ਸੂਟ ਲੈ ਕੇ ਆਏ ਸੀਗੇ, ਹੁਣ ਦਿਖਾਈਏ ਦੀਦੀ ਹੋਰਾਂ ਨੂੰ। ਭਾਈ ਸਾਰਿਆਂ ਨੂੰ ਇੱਥੇ ਸਾਰੀ ਫੈਮਿਲੀ ਇਕੱਠੀ ਹੋਈ। ਵੈਸੇ ਤਾਂ ਦੀਦੀ ਹੋਰਾਂ ਨੂੰ ਪਤਾ ਹੀ ਆ, ਉਹਨਾਂ ਨੇ ਆਪਣੇ ਪਸੰਦ ਦੇ ਲਿੱਤੇ ਆ, ਪਰ ਫੇਰ ਵੀ ਕਹਿੰਦੇ ਦਿਖਾ ਦਈਏ। ਭਾਈ ਇਹ ਤਿੰਨ ਟਰੇਆਂ 'ਚ ਲੈ ਕੇ ਆਈਆਂ, ਟਰੇਆਂ ਸਾਡੀਆਂ ਵਾਪਸ ਕਰ ਦਿਓ।
ਹਾਂ, ਅਸੀਂ ਨਹੀਂ ਵਾਪਸ ਕਰਨੇ।
ਆਏ ਨਾ ਕਰੋ ਦੀਦੀ।
ਨਹੀਂ, ਇੱਥੇ ਤੇ ਹੁਣ ਇਹਨਾਂ ਨੇ ਇੱਕ ਵਾਰ ਹੱਥ ਲਵਾ ਕੇ ਟਰੇਆਂ ਨੂੰ ਬੁਲਾਓ ਜੀ ਪਹਿਲਾਂ।
ਬਸ ਹਾਂ। ਸੂਟ ਚ ਖੋਲ ਕੇ ਦੇ।
ਟਰੇਆਂ ਵੀ ਨਾਲ ਲੈ ਕੇ ਜਾਣੀਆਂ ਏ। ਟਰੇਆਂ ਹੀ ਚਾਹੀਦੀਆਂ ਏ। ਜਦ ਸਾਡੀ ਮੈਰਿਜ ਐਨੀਵਰਸਰੀ ਆਉਂਦੀ ਉਦੋਂ।
ਹਾਂ, ਦੇਖੀ, ਆ ਦੇਖੀ, ਦੀਦੀ ਨਾਲ ਦੇਖਿਆ, ਲੈ ਜੀ।
ਹੋਰ ਕੀ ਫਿਰ, ਅਸੀਂ ਵੀ ਉੱਕਣੇ ਪੈਕ ਕਰਕੇ ਦੇ ਦੂੰਗੀਆਂ।
ਅੱਛਾ, ਮਤਲਬ ਸਾਡੀ ਉਹ ਬਿੱਲੀ ਸਾਨੂੰ ਇਹ ਮਿਆਉਂ ਹੈ।
ਹੋਰ ਕੀ।
ਦੱਸ, ਇਹ ਤਾਂ ਗੱਲ ਗਲਤ ਆ ਬਾਈ।
ਉਹ ਅੰਦਰ ਤੇ ਬੁਲਾ ਲਓ ਮਾੜੀ ਜਿਹੀ, ਦਿਖਾ।
ਅੱਜ ਤਾਂ ਦੀਦੀ ਨੇ ਸੂਟ ਬਹੁਤ ਸੋਹਣਾ ਪਾਇਆ ਹੋਇਆ ਏ।
ਲੈ, ਇੰਨਾ ਸੋਹਣਾ ਹੈ।
ਨਹੀਂ, ਅੱਜ ਸਾਡੀ ਬੜੀ ਭੈਣ ਦੀ ਬਾਈ ਜ਼ਿਆਦਾ ਟੌਰ ਆ।
ਅੱਛਾ।
ਹਾਂ।
ਇਹ ਪਸੰਦ ਕਿਹਦੀ ਹੈ?
ਹਾਂ।
ਲੈ, ਮੈਂ ਪਸੰਦ ਕਰਿਆ ਤਾ, ਮੈਂ ਕਰਿਆ ਤਾ ਆਪਣਾ, ਮੈਂ ਕਰਿਆ ਕਰਿਆ ਤਾ।
ਨਹੀਂ ਕਰਿਆ ਤਾਂ ਹੈ ਨਹੀਂ ਕਿ ਪਹਿਲਾਂ ਮੇਰਾ ਦੇਖ ਕੇ ਤਾਂ ਹੀ ਕਰਿਆ।
ਆਹੋ, ਮੈਂ ਕਿਹਾ ਮੈਨੂੰ ਵੀ ਇਹਦੇ ਨਾਲ ਦਾ ਪਾਉਣਾ, ਪਰ ਮੇਰਾ ਰੰਗ ਇਹੋ ਜਿਹਾ ਹੋਵੇ। ਫਿਰ ਮੈਂ ਪਸੰਦ ਕਰਿਆ ਤਾ।
ਹਾਂ।
ਪਹਿਲਾਂ ਮੇਰਾ ਸੇਮ ਆਹੀ ਚੀਜ਼ ਆ, ਮੇਰਾ ਰੰਗ ਚੇਂਜ ਆ।
ਅੱਛਾ।
ਮੇਰਾ ਔਰੇਂਜ ਕਲਰ ਦਾ ਹੈ। ਫਿਰ ਦੀਦੀ ਕਹਿੰਦੀ ਵੀ ਮੈਂ ਵੀ ਲੈਣਾ, ਕਹਿੰਦੀ ਮੈਨੂੰ ਸੂਟ ਬਹੁਤ ਸੋਹਣਾ ਲੱਗਿਆ। ਮੈਂ ਕਿਹਾ ਤੈਨੂੰ ਮੈਂ ਫੋਟੋ ਪਾ ਦੂੰਗੀ, ਤੂੰ ਪਸੰਦ ਕਰ, ਮੈਂ ਤੈਨੂੰ ਲਿਆ ਕੇ ਦੇ ਦੂੰਗੀ।
ਹਾਂ, ਇਹ ਵੀ ਗੱਲ ਠੀਕ ਆ।
ਫਿਰ ਦੀਦੀ ਨੇ ਆਹ ਪਸੰਦ ਕਰ ਲਿਆ ਤਾਂ।
ਹਾਂ।
ਖੜੀ ਗੱਲਾਂ ਹੀ ਕਰ ਲਓ, ਉਹਨਾਂ ਨੇ ਵੀ ਬਹੁਤ ਲੰਬੀ ਰੀਲ ਪਾਈ ਵੀ ਆ ਕਿਸੇ ਗੱਲ ਦੀ। ਆਉਣੇ ਆਉਣੇ ਆਇਓ ਕਹੀ ਜਾਂਦੇ, ਆਉਣੇ ਆ, ਆਉਣੇ ਆ, ਆਉਣੇ ਆ। ਮਾੜਾ ਜਿਹਾ ਕਿਹੋ।
ਅੱਛਾ।
ਆਜੋ ਭਾਈ, ਲੇਡੀਜ਼ ਦੀ ਮੇਨ ਚੀਜ਼ ਦਿਖਾਈ ਜਾ ਰਹੀ ਹੈ ਸਭ ਤੋਂ।
ਇਹ ਹੈ ਦੱਸ ਭੈਣੇ, ਤੇਰੇ ਸੂਟ ਨਾਲ ਦੀ ਤਾਂ ਚੁੰਨੀ ਆ, ਬਹੁਤ ਸੋਹਣੀ ਆ।
ਹਾਂ।
ਕਢਾਈ ਵਾਲਾ ਸੂਟ ਤਾਂ ਮੈਂ ਵੀ ਮੰਗਦੀ ਤੇ ਤੈਨੂੰ ਕਿੱਥੇ ਤੇ ਮਿਲ ਗਿਆ?
ਹਾਂ।
ਇਹਨੂੰ ਲਾਈਨਿੰਗ ਲਾ ਲਈ, ਚੱਜ ਦੇ ਟੇਲਰ ਤੇ ਸਵਾ ਲਈ, ਇਹਨੂੰ ਪਾਈਪਿੰਗ ਲਾ ਲਈ, ਇਹਨੂੰ ਲੈਸ ਲਾ ਲਈ।
ਹਾਂ।
ਆਏਂ ਗੱਲਾਂ ਚੱਲਦੀਆਂ ਹੁਣ।
ਆਇਓ ਚੱਲਦੀਆਂ ਹੁੰਦੀਆਂ ਵੈਸੇ ਲੇਡੀਜ਼ ਦੀਆਂ ਤਾਂ। ਹੈਂ?
ਮੇਨ ਚੀਜ਼।
ਤੇ ਆਂਟੀ ਜੀ, ਕੋਈ ਸ਼ਗਨ ਵਾਲਾ ਗੀਤ ਜਿਹਾ ਤਾਂ ਹੋ ਜਵੇ ਮਾੜਾ ਜਿਹਾ।
ਸ਼ਗਨਾਂ ਵਾਲਾ ਗੀਤ।
ਰਵਿੰਦਰ ਪਰੇ ਕਰ ਦੋ ਪੈਂਟ ਨੀਵੀਂ, ਪੈਂਟ ਉੱਚੀ।
ਨਾ, ਅੱਜ ਆਂਟੀ ਮੇਰੇ ਹੱਕ 'ਚ ਖੜੇ ਆ।
ਥੋੜਾ ਬਹੁਤਾ ਜਵਾਈਆਂ ਦੇ ਹੱਕ 'ਚ ਵੀ ਖੜਨਾ ਚਾਹੀਦਾ।
ਹਾਂ।
ਤੁਸੀਂ ਵੀ ਜੋ ਦੇਣਾ ਦੇ ਲਓ, ਕੰਮ ਨਿਬੜ ਚੱਲੀਏ ਟਾਈਮ ਨਾਲ।
ਆਂਟੀ ਅੱਜ ਸ਼ਗਨ ਵਾਲਾ ਗੀਤ ਸੁਣਨਾ ਆਂਟੀ ਤੇ ਅੱਜ। ਹੈਂ?
ਆਂਟੀ, ਮੈਂ ਬੈਠੀ ਹਾਂ ਤੇਰੇ ਨਾਲ ਲਾਹਣ ਲਾਉਣ ਨੂੰ, ਚਲੋ ਤਾਂ ਸਹੀ। ਮੈਂ ਡਰਦੀ ਹਾਂ ਕਿਸੇ ਤੇ?
ਨਾ, ਆਪਾਂ ਡਰਦੇ ਆ।
ਰਵਿੰਦਰ ਤੇ ਡਰਦੀ ਹਾਂ। ਰਵਿੰਦਰ ਰਵਿੰਦਰ ਤੇ
ਅਸੀਂ ਡਰਦੇ ਆ, ਅਸੀਂ ਰਵਿੰਦਰ ਪੁੱਤਰ ਨੂੰ ਨਹੀਂ ਦੇਖਦੇ।
ਹਾਂ।
ਰਵਿੰਦਰ ਆ।
ਚਲੋ ਪਜਾਮਾ ਉੱਚੇ ਨੀਵਾਂ ਕਰ ਦਿੰਦੇ ਰਵਿੰਦਰ ਦਾ।
ਫੱਟਾ ਚੱਕ ਦੇਣੇ ਅਸੀਂ।
ਪਜਾਮਾ ਉੱਚੇ ਨੀਵਾਂ ਕਰ ਦਿੰਦੇ ਰਵਿੰਦਰ ਦਾ।
ਬਸ।
ਹੋਰ ਕਿਆ?
ਆਂਟੀ ਹਜੇ
ਜੱਟ ਦਾ ਪਜਾਮਾ ਉੱਚਾ ਹੋ ਗਿਆ।
ਆਂਟੀ ਹਜੇ ਸੋਚਦੇ ਆ। ਹੈਂ?
ਮੈਂ ਤਾਂ ਹੀ ਕਹਿੰਦੀ ਵੀ ਗਾ ਦੇ ਭਾਈ, ਜੱਟ ਦਾ ਪਜਾਮਾ ਉੱਚਾ ਹੋ ਗਿਆ।
ਹਾਂ, ਸਹੀ ਗੱਲ ਆ।
ਆ ਦੇਖੋ।
ਹੈ ਮਾਸੀ ਜੀ, ਦੰਮੇ ਦੇ ਵਿਆਹ ਨੂੰ ਆਪਾਂ ਨੇ ਆਂਟੀ ਨੂੰ ਲੈ ਕੇ ਜਾਣਾ ਤਾ ਨਾਲ, ਜਦ ਪਰ ਇੱਧਰ ਰਿਸ਼ਤੇਦਾਰੀ ਨਹੀਂ ਸੀ।
ਹਾਂ, ਰਿਸ਼ਤੇਦਾਰੀ ਬਾਅਦ ਚ ਬਣੀ।
ਮੈਂ ਕਹਿੰਦਾ ਵੀ
ਪਹਿਲਾਂ ਹੀ ਥੋੜੇ ਕੁ ਦਿਨ ਹੀ ਪਹਿਲਾਂ ਬਣਾ ਲੈਂਦਾ।
2 ਕੁ ਦਿਨ ਪਹਿਲਾਂ ਸਾਡਾ ਮੰਗਣਾ ਹੋ ਗਿਆ, ਉਸ ਤੋਂ ਬਾਅਦ ਪਤਾ ਲੱਗਿਆ ਨਾ ਆਂਟੀ ਦਾ।
ਹੈਂ?
2 ਕੁ ਦਿਨ ਪਹਿਲਾਂ ਮੰਗਣਾ ਹੋਇਆ ਆਪਣਾ। ਨਹੀਂ, ਅੱਜ 5, ਕੱਲ ਨੂੰ 6 ਆ ਨਾ, ਐਨੀਵਰਸਰੀ ਕੱਲ ਨੂੰ ਆ ਨਾ ਇਹਨਾਂ ਦੀ।
ਹਾਂਜੀ, ਹਾਂਜੀ।
ਹਨਾ, ਹਾਂ, ਬਸ ਮੈਂ ਤਾਂ ਹੀ ਕਹਿੰਦੀ ਵੀ 2 ਦਿਨ ਪਹਿਲਾਂ ਆਪਣਾ ਮੰਗਣਾ ਹੋਇਆ ਹੈ।
ਹਾਂ।
3 ਤਰੀਕ ਦਾ। ਫਿਰ ਬਾਅਦ ਚ ਪਤਾ ਲੱਗਿਆ ਨਾ, ਜ਼ਿਆਦਾ ਆਂਟੀ ਨਾਲ ਜਾਣ ਪਛਾਣ ਨਹੀਂ ਦੀ ਤੁਹਾਡੀ।
ਹਾਂ, ਹਾਂ, ਹਾਂ।
ਅਸੀਂ ਇਹਨਾਂ ਨੂੰ ਕਹਿੰਦੇ ਸੀ ਤੁਸੀਂ ਰਿਸ਼ਤਾ ਕਰਾਇਓ, ਇਹ ਸਾਨੂੰ ਕਹਿੰਦੇ ਤੁਸੀਂ ਰਿਸ਼ਤਾ ਕਰਾਇਓ।
ਹਾਂ।
ਭਾਜੀ ਦਾ ਪਹਿਲਾਂ ਹੋ ਗਿਆ, ਤੁਹਾਡਾ 4 ਕੁ ਦਿਨ ਬਾਅਦ ਚ ਹੋ ਗਿਆ।
ਹਾਂ, ਬਿਲਕੁਲ, ਬਿਲਕੁਲ। ਦਮੇ ਦੇ ਵਿਆਹ ਨੂੰ ਵੀ ਭਾਈ।
ਆਪਣਾ ਆਪਣਾ ਸੂਟ ਫੜਾ ਦਿੰਦੇ ਆ। ਲਓ ਭਾਈ।
ਇਹ ਕਿਹਦਾ, ਕਿਹਦਾ?
ਕਿਹੜੀ ਦੀਦੀ ਦਾ ਸੂਟ ਆ ਇਹ?
ਇਹ ਤਾਂ ਤੈਨੂੰ ਪਤਾ ਹੋਣਾ।
ਲੱਗੀ ਨਹੀਂ, ਨਹੀਂ, ਪਤਾ ਕਾਹਤੇ? ਕਿਉਂਕਿ ਇਹਨਾਂ ਨੂੰ ਪਸੰਦ ਕਰਵਾ ਕੇ ਲੱਤੇ ਸੀਗੇ।
ਅੱਛਾ।
ਪਤਾ ਕਿਆ ਹੋ ਜਾਂਦਾ ਕਈ ਵਾਰ ਵੀ ਨਾ, ਦੀਦੀ ਨੂੰ ਮੈਂ ਆਪਣੀ ਪਸੰਦ ਦਾ ਦਿੱਤਾ, ਦੀਦੀ ਦੇ ਪਸੰਦ ਨਾਲ ਉਹ ਪੇਟੀਆਂ ਚ ਰੁਲੀ ਜਾਂਦਾ, ਲੈ ਤਾਂ ਲੈਂਦੇ ਆ।
ਹਾਂ, ਇਹ ਵੀ ਗੱਲ ਆ।
ਆਹ ਲਓ ਤੁਹਾਡਾ ਸ਼ਗਨ ਭਾਈ।
ਇਹ ਸ਼ਗਨ ਕਾਹਦਾ?
ਇਹ ਬਸ ਦੇਤਾ। ਬਸ ਇਹ ਹਰਗੁਣ ਨੇ ਦਿੱਤਾ ਸੂਟ, ਮੈਂ ਦੇਤਾ।
ਅੱਛਾ। ਹਰਗੁਣ ਤੇ ਥੋੜੀ ਨਾ ਫਿਰ ਮੈਂ ਸ਼ਗਨ ਲੈਣਾ।
ਕੋਈ ਨਾ, ਕੋਈ ਨਾ। ਭੂਈ ਨੂੰ ਉਹਨੇ, ਆ ਨਹੀਂ, ਇੱਕ ਵਾਰੀ ਭੂਈ ਨੇ ਦੇ, ਇੱਕ ਵਾਰੀ ਉਹਨੇ ਭੂਈ ਨੂੰ ਦੇਤਾ, ਹੁਣ ਭੂਈ ਤੇ
ਉਹ ਚੱਲ ਐਂ ਕਰੋ, ਲੈ ਲਓ, ਬਾਅਦ ਮਾ ਮੈਨੂੰ ਦੇ ਜਿਓ।
ਆਹ ਬੜੀ
ਹੁਣੀ ਲੈ ਲਾ, ਮੈਂ ਤਾਂ ਹੁਣੀ ਲੈ ਲਾ।
ਆਹ ਬੜੀ ਦੀਦੀ ਦਾ ਆਪਣੀ ਦਾ।
ਲਓ ਭਾਈ ਦੀਦੀ।
ਮੇਰੀ ਟਰੇ ਕਿੱਥੇ ਗਈ?
ਦੀਦੀ ਤੁਹਾਡੇ ਨਾਲ ਧਾਰ ਰਿਹਾ।
ਹਾਂ।
ਠੀਕ ਆ।
ਟਰੇ ਉੱਥੇ ਦੂਈ ਲਿਆਓ ਕੱਪਾਂ ਵਾਲੀ।
ਆਹ ਵਾਲੀ, ਆਹ ਵਾਲੀ ਦੀਦੀ ਦਾ। ਚੌਥੀ ਭਾਈ ਸਾਡੀ ਇੱਕ ਹੋਰ ਘਰ ਦੀ ਕੁੜੀ ਆ। ਆਉਂਦਾ ਕਿੱਥੇ ਗਈ?
ਲਵਪ੍ਰੀਤ ਕੌਰ।
ਹਾਜ਼ਰ ਹੂੰ। ਹਾਜ਼ਰ ਹੂੰ। ਹੋਰ ਕਿਆ? ਆ ਰਹੀ ਹੂੰ।
ਆਓ ਭਾਈ, ਆਓ।
ਆਹ ਫੜ ਦੀਦੀ। ਦੇਖੋ, ਆਹ ਹੋ ਗਿਆ ਤੁਹਾਡਾ ਸਮਝ ਲਓ। ਆਹ ਹੋ ਗਿਆ ਨੂਰ ਤੇ ਮਨਕੀਰਤ ਦਾ। ਠੀਕ ਆ। ਆਹ ਦੀਦੀ ਉਹਦਾ ਹੋ ਗਿਆ ਆਪਣੇ ਮਨਵੀਰ ਦਾ। ਅੱਛਾ। ਠੀਕ ਆ। ਤੇ ਆਹ ਬੜੀ ਤੇ ਛੋਟੀ ਕੁੜੀ ਨੂੰ।
ਬੜੀ ਦਾ ਕਿਹੜਾ, ਛੋਟੀ ਦਾ ਕਿਹੜਾ?
ਬੜੀ ਦਾ
ਉਹ ਤਾਂ ਚੱਲ।
ਬੜੀ ਦਾ ਆਹ ਰਮਨ ਦਾ, ਆਹ ਛੋਟੀ ਨੂੰ ਲਿਆਂਦਾ ਫਿਰ।
ਠੀਕ ਹੈ।
ਤੁਹਾਨੂੰ ਕੱਪੜੇ ਆ ਗਏ।
ਲਓ ਭਾਈ, ਫੜੋ।
ਹਾਂ। ਤੇ ਆਹ ਦੀਦੀ ਆਪਣੀ ਉਹਨੂੰ।
ਗੁਰਲੀਨ ਦਾ।
ਪਾ ਲੂਗੀ ਨਾ ਟਰੈਕ ਸੂਟ ਉਹ।
ਹਾਂ। ਤੇ
ਲੈ ਭਾਈ, ਹੁਣ ਅਸੀਂ ਆਪਣੇ ਵੀ ਦਿਖਾ ਦਈਏ।
ਹਾਂ, ਚਲੋ।
ਇਹਦੇ ਉੱਪਰ।
ਅੱਛਾ, ਤੁਸੀਂ?
ਇਹ ਦੀਦੀ, ਟਰੇਆਂ ਕੱਢ।
ਟਰੇਆਂ ਕੱਢ ਲਿਓ ਭਾਈ ਆਪਣੀਆਂ ਕਹਿੰਦੇ।
ਅਸੀਂ ਨਹੀਂ ਦੇਣੀਆਂ।
ਦੇਖੀ ਉਹ ਕਿਵੇਂ ਦੇਖਦੀ ਆ ਮੰਮੀ ਦੀ ਗੋਦੀ ਚ ਪਈ ਦੇਖੀ ਮੈਂ।
ਚਾਚੀ, ਉਹ ਦੇਖ ਲੈ ਚਾਚੀ। ਦੇਖ ਲੈ ਵੀ ਕਿੱਥੇ ਆ ਗਿਆ ਅੱਜ। ਹਰਗੁਣ ਕਿੱਥੇ ਆ ਗਿਆ ਪੁੱਤ? ਹੈਂ?
ਇਹ ਕੱਪੜੇ ਬੜੇ ਚੱਲਣੇ ਹਲੇ, ਕੋਈ ਬੜਾ, ਕੋਈ ਛੋਟਾ, ਕੋਈ ਬੜਾ, ਕੋਈ ਛੋਟਾ।
ਕੱਪੜੇ ਦਾ ਯਾਰ ਜੀਜਾ ਜੀ ਇੰਨੇ ਕੁ ਹੋ ਗਏ ਨਾ, ਮੈਨੂੰ ਲੱਗਦਾ 2 ਸਾਲ ਨਹੀਂ ਲੈਣ ਦੀ ਲੋੜ।
ਚੱਲ ਵਧੀਆ।
ਸਹੀ ਆ, 6 ਮਹੀਨੇ ਤੱਕ ਵੀ ਲੈ ਤੇ ਸੰਦੀਪ ਮਾਸੀ ਨੇ ਉਹਨਾਂ ਨੂੰ thank you ਕਰੋ।
ਧੰਨਵਾਦ ਹੈ ਜੀ ਮਾਸੀ ਜੀ ਦਾ ਬਹੁਤ ਬਹੁਤ।
ਮਾਸੀ ਨੂੰ ਸੂਟ ਵੀ ਲੈ ਕੇ ਦੇਣਾ ਆਪਣੀ ਪੂਰੀ ਪ੍ਰੈਗਨੈਂਸੀ ਦੀ ਜਰਨੀ ਦੇ ਵਿੱਚ, ਤੇ ਇਹਦੇ ਹੁਣ ਤੱਕ ਮਾਸੀ ਦਾ ਬਹੁਤ ਬੜਾ ਯੋਗਦਾਨ ਰਿਹਾ, ਸਭ ਨਾਲੋਂ ਜ਼ਿਆਦਾ।
ਨਹੀਂ, ਉਹ ਤਾਂ ਹੈ।
ਕੋਈ ਗੱਲ ਨਹੀਂ, ਹਰਗੁਣ ਆਪਣੀ ਨਾਨੀ ਨੂੰ ਦਊਗੀ ਫਿਰ।
ਨਾ, ਮੈਂ ਉਹ ਤੋਂ ਲੈਣਾ ਕੁਛ ਦੇਣਾ।
ਕੋਈ ਨਾ।
ਨਹੀਂ ਨਹੀਂ, ਬਹੁਤ ਬਹੁਤ ਸਾਥ ਦਿੱਤਾ ਬਾਈ ਮਾਸੀ ਜੀ ਨੇ। ਮੈਂ ਦੁੱਧ ਨੂੰ ਚੱਲ ਜਾਂਦਾ ਤਾਂ ਜੇ ਕਿਤੇ ਪਿੱਛੇ ਦੇ ਢਿੱਲੀ ਮਿੱਸੀ ਹੋ ਜਾਂਦੀ ਸੀ, ਜਦੇ ਆ ਖੜਦੇ ਤੇ।
ਨੇੜੇ ਦਾ ਇਹੀ ਤਾਂ ਆਸਰਾ।
ਹਾਂਜੀ ਹਾਂ, ਇਹ ਨੇੜੇ ਦੀ ਮਾਸੀ ਜੀ ਮੌਜ ਬਹੁਤ ਆ ਦੇਖੋ।
ਦੁੱਖ ਸੁੱਖ 'ਚ ਪਤਾ ਲੱਗਦਾ।
ਹਾਂਜੀ ਹਾਂ।
ਕਹਿੰਦੇ ਹੁੰਦੇ ਸਰਾਣੇ ਦੀ ਬਾਂਹ ਆ ਨੇੜਾ।
ਹਾਂਜੀ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਹੁਣ ਇਹ ਸਾਰੇ ਦੀਦੀ ਰਾਂ ਨੇ ਦੇ ਦੇਣੇ ਹਰਗੁਣ ਨੂੰ। ਹੁਣ ਮੈਂ ਕੱਲੀ ਕੱਲੀ ਦੀਦੀ ਨੂੰ ਨਾਲ ਲਾਉਣਾ ਵੀ ਹੁਣ ਸੈੱਟ ਵੀ ਕਰਾ ਕੇ ਜਾਓ ਮੇਰੇ ਨਾਲ ਅਲਮਾਰੀ 'ਚ। ਦੀਦੀ ਨਾਲੇ ਮੇਰੀ ਅਲਮਾਰੀ ਫੁੱਲ ਭਰੀ ਵੀ ਆ, ਸਾਨੂੰ ਦੋਹਾਂ ਨੂੰ ਇੱਕ ਅਲਮਾਰੀ ਚਾਹੀਦੀ ਆ, ਮਾੜੀ ਕੇ ਬਿੱਲ ਪਾਸ ਕਰਾ ਕੇ ਜਾਇਓ।
ਦੂਈ ਅਲਮਾਰੀ ਲੋਕਲ ਨਹੀਂ ਚਾਹੀਦੀ, ਕਿਉਂਕਿ ਉੱਤੇ ਹਮਲਾ ਹੋ ਸਕਦਾ ਹੈ ਚੂਹਾਂ ਦਾ।
ਚੂਹਿਆਂ ਦਾ ਹਮਲਾ? ਚੂਹੇ ਕਿੰਨੇ ਕਾ?
ਛੋਟੀ ਜੀ ਆ।
ਹਾਂਜੀ।
ਦੋਏ ਭਰਾ ਰੱਖ ਲਾ।
ਉਹ ਮੇਰੀ ਗੱਲ ਸੁਣ ਲਓ, ਚੂਹੇ ਚੂਹੇ ਨਾ ਕਰੀ ਜਾਓ, ਕੁੜੀ ਨਾਲੇ ਨਾ ਲੈ ਜਾਣ ਕਿਤੇ ਮਾਂ ਨਾਲੇ।
ਕੁੜੀ ਸਾਡੀ ਆ।
ਪਤਾ ਗੱਲ ਦੇਖੋ, ਗੱਲ ਪਤਾ ਕਿਆ ਹੈ ਜੀ, ਚੂਹੇ
ਬਾਬੇ ਨੂੰ ਰਿਵਾਲਵਰ ਲੈ ਦਿਓ ਕੋਲ ਚੂਹੇ ਨੇ।
ਨਿਆਣੇ ਉਹਨਾਂ ਨੂੰ ਤਾਂ ਲੱਗਦੇ ਨਹੀਂ।
ਉਹ ਸੋਝੀ ਵਾਲੇ ਹੋ ਗਏ, ਚੀਕਾਂ ਚੂਕਾਂ ਮਾਰਦੇ ਆ।
ਸੋਝੀ ਵਾਲਾ ਜੀ।
ਮੈਂ ਤੁਹਾਨੂੰ ਗੱਲ ਦੱਸਦਾ ਜੀ, ਇਹਨਾਂ ਨੇ ਨਾ ਦੋਹੇ ਭੈਣਾਂ ਨੇ ਐ ਸਲਾਹ ਕਰੀ ਹੋਈ ਐ। ਇਹ ਬਹਾਨਾ ਪਤਾ ਕਿੱਧਰ ਨੂੰ ਕੜਿਆ ਸੀ ਚੂਹਿਆਂ ਦਾ? ਇਹ ਕਹਿੰਦੇ ਨੇ ਕੱਪੜੇ, ਮੈਂ ਕਿਹਾ ਕੱਪੜੇ ਵਾਲੀ ਅਲਮਾਰੀ ਲੈ ਲਓ, ਇੱਕ ਕੱਪੜੇ ਜਿਹੀ ਵਾਲੀ ਨਹੀਂ ਆਉਂਦੀ ਜੀ। ਕਹਿੰਦੇ ਨਾ ਨਾ, ਉਹ ਤਾਂ ਟੁੱਕਦੇ ਨਹੀਂ ਚੂਹਿਆਂ ਨੇ।
ਹੈਗੀ ਆ ਪ੍ਰੋਬਲਮ।
ਮੈਨੂੰ ਆਏਂ ਦੱਸ।
ਚਲੋ ਉਹ ਟੁੱਕ ਹੋ ਜਣੀ, ਵਿੱਚ ਹਰਗੁਣ ਦੇ ਕੱਪੜੇ ਵੀ ਪਏ ਹੋਣੇ, ਹਲੇ ਇੱਕ ਵਾਰੀ ਵੀ ਨਹੀਂ ਪਏ। ਪਤਾ ਨੀ ਦੀਦੀ ਦਾ ਹੋਣਾ, ਪਤਾ ਨਹੀਂ ਕਿਹਦਾ ਹੋਣਾ। ਦਿਲ ਤਾਂ ਦੁਖਣਾ ਹੀ ਆ।
ਚੱਲ ਗੱਲ ਦੱਸ।
ਹੁਣ ਤੁਹਾਨੂੰ ਗੱਲ ਨਹੀਂ ਆਉਣੀ, ਹੁਣ ਤੁਸੀਂ ਕਹੀ ਜਾਣਾ ਮੈਨੂੰ ਗੱਲ।
ਬੋਲਣ ਤਾਂ ਦਿੰਦੀ ਨਹੀਂ, ਕਹਿੰਦੀ ਗੱਲ ਨਹੀਂ ਆਉਣੀ।
ਇਹੀ ਤਾਂ ਗੱਲ ਆ ਹੁਣ।
ਨਹੀਂ ਅੱਗੇ
ਸਾਡੇ ਵਾਲੇ ਕੰਨੇ ਚੰਗੇ ਚੰਗੇ ਚੁੱਪ ਹੋ ਜਾਂਦੇ, ਤੁਸੀਂ ਕੱਟੀ ਜਾਓ।
ਅੱਗੇ ਕਿੰਨੀਆਂ ਕੁ ਚਾਦਰਾਂ ਟੁੱਕਤੀਆਂ ਤੁਹਾਡੀਆਂ ਚੂਹੇ ਨੇ, ਮੈਨੂੰ ਐਂ ਦੱਸ।
ਵੈਸੇ ਮੇਰੀ ਨਵੀਂ ਸਲਵਾਰ ਪਿਓਰ ਦੀ ਟੁੱਕੀ।
ਆ ਲੈ, ਮੈਨੂੰ ਤਾਂ ਡਰ ਲੱਗੀ ਜਾਂਦਾ।
ਲੈ ਮਾਸੀ, ਸਾਡੇ ਵੀ ਦੋ ਆ।
ਪੂਰੀ ਦਾ ਡਰ ਲੱਗੀ ਜਾਂਦਾ।
ਸਾਡੇ ਦੋ।
ਇਹ ਉਹ ਤਾਂ ਹਾਲੇ ਠੀਕ ਵੀ ਨਹੀਂ ਮਾਰਦੀ।
ਨੂਰ ਆ, ਮਨਕੀਰਤ ਆ।
ਉਹ ਚੀਕਾਂ ਮਾਰਦੇ ਆ।
ਇਹ ਮਾਸੀ ਚੂਹੇ ਬੈੱਡ ਉੱਪਰ ਨਹੀਂ ਚੜ੍ਹਦੇ, ਸਾਲ ਤਾਂ ਮੈਨੂੰ ਹੋ ਗਿਆ ਦੇਖਦੀ ਨੂੰ।
ਉਹ ਹਾਂ, ਉਹ ਦੇਖ ਮਾਸੀ ਜੀ, ਤੁਸੀਂ ਹੁਣ ਆਪ ਦੱਸਿਓ।
ਫਿਰ ਅਲਮਾਰੀ ਦੇ ਉੱਪਰ ਕਿਵੇਂ ਚੜ ਜਾਣਗੇ?
ਇੱਕ ਮਿੰਟ ਮੇਰੀ ਗੱਲ ਸੁਣੋ ਜੀ।
ਅਲਮਾਰੀ ਦੇ ਉੱਪਰ ਨਹੀਂ ਚੜ੍ਹਨੇ।
ਮੇਰੀ ਗੱਲ ਸੁਣੋ, ਇਹ ਜੈਸਮੀਨ ਨੂੰ ਜੇ ਕਿਤੇ ਚੂਹੀ ਅੰਦਰ ਦਿਖ ਜਵੇ, ਤੁਹਾਨੂੰ ਕਿਆ ਲੱਗਦਾ ਵੀ ਇਹ ਸ਼ਾਂਤ ਹੋ ਕੇ ਦੇਖ ਜਰ ਲੂੰਗੀ ਵੀ ਆਹ ਚੂਹੀ ਫਿਰਦੀ ਆ?
ਅਸੀਂ ਤਾਂ
ਇਹਨਾਂ ਦਾ ਪਾਲਣਾ ਖੌਰੂ, ਜੇ ਚੂਹੇ ਅੰਦਰ ਆਉਂਦੇ ਹੋਣ, ਆਹ ਤਾਂ ਆਪਣੇ ਕੋਲ ਤੇ ਬਹਾਨੇ ਲਾਈ ਜਾਂਦੀਆਂ ਜੀ ਦੋਵੇਂ ਜਣੀਆਂ।
ਕਿਹਾ ਕਹਿੰਦੀ ਚੂਹੇ ਬੈੱਡ ਤੇ ਹੀ ਚੜ੍ਹਦੇ।
ਕਹਿਣੀ ਆ।
ਨਹੀਂ, ਅਲਮਾਰੀ ਤੇ ਚੜ੍ਹਦੇ।
ਇੱਧਰ ਥੋੜੇ ਚੂਹੇ।
ਉਹ ਤਾਂ ਮੈਂ
ਸਾਲ ਬੰਡੇ ਵਾਲਾ ਬੇਲਾ ਬੇਲਾ ਕੋਈ।
ਨਹੀਂ ਚੱਲ ਹੋਇਆ ਵੀ।
ਇਹਦਾ ਬਹਾਨਾ
ਇਹ ਉਨਾ ਚਿਰ ਅਲਮਾਰੀ ਨਹੀਂ ਲੈ ਕੇ ਦੇਣੀ ਜਿੰਨਾ ਚਿਰ ਚੂਹਾ ਇਹਨਾਂ ਦੇ ਦੰਦੀ ਨਹੀਂ ਵੜਦਾ।
ਮੇਰੇ ਹਿਸਾਬ ਨਾਲ ਤਾਂ ਮੈਨੂੰ ਚੂਹਾ
ਜਦ ਦੰਦੀ ਵੱਢੂਗਾ
ਕਰਦੀ ਆਏ ਚੂਹੇ ਨੂੰ ਕਰਦੀ ਕੱਢ ਕੇ ਬਾਹਰ ਨੂੰ।
ਕਿਤੇ ਕੁੜੀ ਦੇ ਨਾ ਚੁੰਡੀ ਵੜਦੇ।
ਕੁੜੀ ਨਹੀਂ, ਕੁੜੀ ਦੇ ਪੈਰ ਦਾ ਤਾਂ ਬੰਦੇ ਦੇ ਪੈਰ ਦਾ ਪਤਾ ਹੀ ਨਹੀਂ।
ਇਹਨਾਂ ਨੂੰ ਛੱਡ ਦੇ।
ਦੇਖੀ, ਜਾਣ ਜਾਣ ਕੇ ਕਹਿੰਦੇ ਆ ਵੀ ਚੂੰਡੀ ਨਾ ਵੜ।
ਮੰਮੀ, ਮੰਮੀ, ਬਹਾਨਾ ਭਾਲਦੇ ਆ ਚੂਹਾ ਲੈ ਕੇ ਜਾਣ ਦਾ।
ਓਹੋ, ਤੁਸੀਂ ਚਾਹੇ ਚੂਹੇ ਦੇ ਦੰਦੀ ਵਢਾਓ, ਚਾਹੇ ਜਾ ਕੇ ਕੁੜੀ ਦੇ ਦਿਓ ਸਾਨੂੰ।
ਚਲੋ ਕੋਈ ਨਹੀਂ, ਇੱਧਰ ਬੂਈ ਇਹਨਾਂ ਦਾ ਦੇਖੀਏ ਪਹਿਲਾਂ।
ਲਓ ਭਾਈ, ਇੱਧਰ ਬੂਈਆਂ ਦੇ ਸੂਟ।
ਦੱਸੋ ਭਾਈ।
ਦੱਸੋ ਜੀ ਭਾਈ।
ਨੂਰ ਦਾ ਏ, ਆਹ ਮਨਕੀਰਤ ਦਾ ਏ।
ਠੀਕ ਕਰਿਆ।
ਆਹ ਹਰਗੁਣ ਦਾ, ਇਹ ਵੀ ਹਰਗੁਣ ਦਾ, ਇਹ ਵੀ ਹਰਗੁਣ ਦਾ, ਇਹ ਵੀ ਹਰਗੁਣ ਦਾ, ਇਹ ਵੀ ਹਰਗੁਣ ਦਾ। ਹਰਗੁਣ ਦੇ ਪੰਜ।
ਠੀਕ ਹੈ ਜੀ।
ਜੇ ਤੁਸੀਂ ਥੋੜੇ ਜਿਹੇ ਲੇਟ ਦੇ ਦਿੰਦੇ, ਜਾਨੂੰ ਉਹ ਬੜੇ ਛੋਟੇ ਹੋ ਜਾਣੇ ਤੇ ਹੋਰ ਬਣ ਜਾਣੇ ਤੇ। ਇਹ ਠੀਕ ਆ।
ਹਾਂ।
Thank you, thank you ਦੀਦੀ, ਫਿਰ ਤੁਸੀਂ ਸੋਚਿਆ ਹੈ ਨਾ। ਤੇ ਮੈਂ ਇੱਕ ਗੱਲ ਭੁੱਲ ਗਈ, ਇਹ ਵੀ ਮਾਮਾ ਇਹਨਾਂ ਨੂੰ ਵੀ ਪਤਾ ਹਲੇ, ਮੈਂ ਤਾਂ ਨਵੀਂ ਨਵੀਂ ਬਣੀ ਆ, ਇਹਨਾਂ ਨੂੰ ਜ਼ਿਆਦਾ ਪਤਾ ਹੈ।
ਹਾਂ।
ਚਲ ਦੀਦੀ ਬਈ, ਤੂੰ ਵੀ ਦੱਸ ਦੇ।
Thank you.
ਇਹ ਹਰਗੁਣ ਦੇ ਆ, ਆ ਨੂਰ ਦਾ ਏ, ਆ ਮਨਕੀਰਤ ਦਾ।
ਠੀਕ ਆ ਜੀ।
ਮੇਰੇ ਭਾਈ ਆਹ ਪੰਜ ਸੂਟ ਹਰਗੁਣ ਦੇ ਤੇ ਆਹ ਨੂਰ ਦਾ, ਆਹ ਮਨਕੀਰਤ ਦਾ।
ਠੀਕ ਹੈ।
ਠੀਕ ਆ ਜੀ।
ਠੀਕ ਹੈ।
ਬਿੰਦਾ ਤਾਂ ਅੰਦਰ ਅੰਦਰ ਖੁਸ਼ ਹੁੰਦਾ ਵੀ ਚੱਲ ਕੱਪੜੇ ਬਣ ਗਏ।
ਨਿਆਣਿਆਂ ਦੇ ਬਣੇ ਆ, ਸਾਡੇ ਨਹੀਂ ਬਣੇ, ਸਾਨੂੰ ਹਲੇ ਲਾਉਣੇ ਪੈਣੇ ਆ।
ਉਹ ਮੈਂ ਖੁਸ਼ ਕਾਤੇ ਹੋਣਾ ਮੰਮੀ?
ਵੀ ਲੈਣੇ ਪੈਣੇ ਮੈਨੂੰ ਹੁਣ।
ਹੈਂ? 4 ਦਿਨਾਂ ਤੱਕ ਇਹ ਨਾ ਫੇਰ ਹਜੇ ਹੁਣ ਇੰਨੇ ਸੂਟ ਦਵਾਏ, ਇਹਨਾਂ ਨੇ ਕਹਿਣਾ ਉਹ ਸੂਟ ਲੈਣ ਜਾਣਾ ਦਾ ਜੀ। ਹੈ ਹਰਗੁਣ ਵਾਲੇ ਹਜੇ ਸਸਤੇ ਆ ਜਿਹੜੇ, ਮੈਂ ਕਹਿੰਦਾ ਇਹਨਾਂ ਵਾਲਾ ਦਾ ਇੱਕ ਸੂਟ 3-3 ਹਜ਼ਾਰ ਦਾ ਹੁੰਦਾ ਜੀ।
ਓਹੋ, 1300-1300 ਦਾ ਸੂਟ ਲੈ ਕੇ ਅਸੀਂ ਬੱਸ ਕਰਦੀਆਂ, 1000 ਚ ਮੰਗਾ ਦਿੰਦੀਆਂ, ਕਿਹੜਾ ਤਿਉਹਾਰ?
ਬੱਲੇ।
ਜਵਾਨ ਲੱਤਾ ਨਹੀਂ ਦੀਦੀ ਨੇ 1200 ਦਾ ਸੂਟ, ਮੈਂ ਹਲੇ 600 ਦੇ ਸੂਟ ਨੂੰ ਹੱਥ ਲਾਉਂਦੀ ਸੀ।
ਤੇਰਾ ਹੈਂ?
ਹੋਰ ਕਿਆ?
ਤੁਸੀਂ ਕਿਹਾ, ਕਹਿੰਦੇ ਰਹਿਣ ਦੇ, ਆ ਸੋਹਣੇ ਲੱਗਣੇ।
ਸਿਰਫ ਇੱਕ ਤੁਹਾਡੇ ਵਿਆਹ ਨੂੰ 4000 ਦਾ ਲਿਆ ਮੈਂ।
2000।
ਪਤਾ ਗੱਲ ਕਿਆ ਹੈ, ਮੇਰੀ ਗੱਲ ਸੁਣ, ਹਰੇਕ ਹਰੇਕ ਪਾਸੇ ਨੂੰ ਭਾਈ ਸਰਫਾ ਕਰ ਜਾਂਦੀ ਆ ਹੈ ਕਿਤੇ ਦਾ। ਹੁਣ ਮੇਰਾ ਵੀ ਦਿਲ ਕਰਦਾ ਵੀ ਆਹ ਮਹਿੰਗਾ ਅੱਜ ਦਵਾ ਦਈਏ।
ਨਹੀਂ ਨਹੀਂ, ਉਹ ਤੁਹਾਡੀ ਵਧੀਆ ਗੱਲ ਆ, ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ। ਤੁਸੀਂ ਐਂ ਕਹੋ, ਤੁਸੀਂ ਦਿੱਤਾ ਹੋਵੇ ਸਾਨੂੰ 3000 ਰੁਪਿਆ, ਅਸੀਂ 4000 ਦਾ ਸੂਟ ਲਿੱਤਾ ਹੋਵੇ ਦੋਹਾਂ ਨਿਆਣਿਆਂ ਨੇ ਕਦੇ।
ਸਿਰਫ ਇੱਕ ਮੈਂ ਤੁਹਾਡੇ ਵਿਆਹ ਨੂੰ 4 ਦਾ ਲਿਆ, ਕੋਈ 2200 ਦਾ।
ਉਹ ਤੁਸੀਂ ਮਹੀਨੇ ਮਾਨੂੰ ਜੇ ਸਾਰੇ ਜੋੜੀਏ 4-4 ਹਜ਼ਾਰ ਦੇ ਤਾਂ ਬਣੇ ਜਾਂਦੇ।
ਮੇਰਾ ਕਹਿਣ ਦਾ ਮਤਲਬ ਐ ਤਾਂ ਵੀ ਜੇ ਤੁਸੀਂ ਬਜਟ ਦੱਸਦੇ ਆ ਭਾਈ 3000 ਤੱਕ ਦਾ ਲੈ ਲਿਓ, 2000 ਤੱਕ ਦਾ ਲੈ ਲਿਓ, ਉਹਦੇ ਵਿੱਚ ਨੇ ਇਹ ਨਹੀਂ ਹੈ ਕਦੇ ਤੁਸੀਂ ਤਿੰਨ ਕਹਿੰਦਾ ਅਸੀਂ ਚਾਰ ਨੂੰ ਹੱਥ ਲਾਉਣੇ ਆ।
ਠੀਕ ਆ, ਠੀਕ ਆ। ਮੰਨ ਲੈਂਦੇ ਆ।
ਉਹ ਵੱਖਰੀ ਗੱਲ ਆ, ਲੜ ਕੇ ਲੈ ਲਈਏ।
ਅੱਜ ਵੋਟਾਂ ਜ਼ਿਆਦਾ ਤੁਹਾਡੀਆਂ।
ਵਾਕਈ ਸਾਡੀ ਸਮਝਦਾਰ ਹੈ।
ਹਾਂਜੀ ਹਾਂ।
ਆਏ ਨਹੀਂ ਕਰਦੀ, ਇਹ ਬਾਹਰ ਨਹੀਂ ਚੱਲਦੀ ਹੈਗੀ ਪਰਿਵਾਰ।
ਬਾਹਰ ਨਹੀਂ ਜਾ।
ਅੱਜ ਤੂੰ ਜਿੱਤ ਨਹੀਂ ਸਕਦਾ, ਜੋ ਮਰਜ਼ੀ ਕਰ ਲੈ।
ਗੱਲ ਤਾਂ ਪੱਕੀ ਆ ਯਾਰ ਜੀਜਾ।
ਅੱਜ ਵੋਟਾਂ ਵੱਧ ਆ ਉਧਰ।
ਹਾਂ, ਅੱਜ ਨਹੀਂ।
ਕੱਲ ਨੂੰ ਵੋਟਾਂ ਘਟ ਜਾਣੀਆਂ।
ਹਾਂ।
ਫੇਰ ਜਿੱਤਣਾ ਤੈਂ।
ਫੇਰ ਜਿੱਤ ਸਕਦੇ ਆ। ਠੀਕ ਆ।
ਨਾ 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 ਨਾ, ਨਾ।
ਟੀਵੀ ਤੇ ਨਹੀਂ ਕੋਈ ਵੀ ਜਿੱਤ ਸਕਦਾ।
365 ਲੀਟਰ ਹੁੰਦੇ ਆ।
ਆ ਸਰਦਾਰ ਜੀ ਤੇਰੇ ਚੁੱਪ ਹੋ ਜਾਂਦੇ ਆ।
ਪਹਿਲਾਂ ਤੇ ਕਿਹੜਾ ਛੱਡਣਾ ਜਨਾਨੀ ਨੇ ਮਿੰਟ 'ਚ ਹੀ।
ਹਾਂ, ਇਹ ਵੀ ਇਹ ਵੀ ਗੱਲ ਆ।
ਬੰਦੇ ਕੋਲ ਤਾਂ ਹੈ ਹੀ ਨਹੀਂ ਵਿਚਾਰੇ ਕੋਲ।
ਪਰ ਹੁਣ ਬੰਦੇ ਲਾਉਣ ਲੱਗ ਗਏ।
ਨਹੀਂ ਨਹੀਂ,
ਹੁਣ ਬੰਦੇ ਕੋਲ ਵੀ ਹੋਣ ਲੱਗੇ, ਜਨਾਨੀ ਸਿੱਖਣ ਲੱਗ ਗਏ।
ਜਨਾਨੀ ਕੋਲ ਬਹੁਤ ਹੈ, 365 ਆ, ਇੱਕ ਮੜਾ ਜਿਹਾ ਕਹਿਣਾ ਚੌਣ ਖੜੇ ਰਹਿਣ ਦੇ ਪੂਰੇ।
ਜਨਾਨੀਆਂ ਚੁੱਪ ਰਹਿਣ ਹਾਂ, ਬੰਦੇ ਹੁਣ ਜ਼ਿਆਦਾ ਬਹਾਨੇ ਲਾਉਣ ਲੱਗ ਗਏ। ਉਹ ਮੇਰੀ ਮੈਸ ਸੁੱਕ ਗਈ, ਉਹ ਮੇਰੀ ਮੈਸ ਦਾ ਥਣ ਖਰਾਬ ਹੋ ਗਿਆ।
ਨਹੀਂ, ਨਹੀਂ।
ਮੰਮੀ ਨੇ ਲਾਇਆ ਸਿੱਧਾ ਨਿਸ਼ਾਨਾ ਭਾਜੀ ਤੇ।
ਨਹੀਂ, ਉਹ ਤਾਂ ਫਿਰ ਗੱਲ ਜਿਹੜੀ ਹੈਗੀ ਉਹ ਤਾਂ ਹੈਗੀ ਹੋਈ ਹੈ।
ਹੋ ਗਏ 365।
ਜਨਾਨੀ ਦਾ ਉਸ ਵੇਲੇ ਚਿੱਤਰ ਛੱਡਦੀ ਜਿਹੜਾ ਬੰਦਾ ਫਸਿਆ ਵਾ ਹੁੰਦਾ, ਇੱਧਰ ਜਾਣਾ ਇੱਧਰ ਜਾਣਾ।
ਹਾਂ।
ਫੇਰ ਕਹਿੰਦੀ ਹੁਣ ਹਮ ਤੋਂ ਹਮ ਮਰੇਂਗੇ।
ਹਾਂ,
ਫੇਰ ਛੱਡਦੀ ਜਨਾਨੀ ਉਸ ਟਾਈਮ ਚਲਿੱਤਰ।
ਸਹੀ ਗੱਲ।
ਫੇਰ ਬੰਦਾ ਮਰਦਾ, ਕਿੱਥੇ ਲੈ ਕੇ ਜਾਵੇ ਨਾ ਜਾਵੇ ਲੈ ਕੇ।
ਇਹ ਤਾਂ ਹੈ।
ਵੀ 365 ਹੀ ਆ।
ਨਾ, ਬੰਦੇ ਹੋਏ ਨਹੀਂ।
ਹਾਂ, 465।
ਕਰਾਂ ਗੂਗਲ।
ਬੰਦੇ ਆ ਜੀ।
465।
ਬੈਠੇ ਹੁੰਦੇ ਕਿਤੇ, ਦੱਸ ਦਿੰਦੇ ਹੁੰਦੇ ਬਸ ਆ ਗਿਆ ਆ ਗਿਆ।
ਟਾਈਮ ਤੇ ਨਹੀਂ ਕਦੇ ਵੀ ਪਹੁੰਚਦਾ।
ਹਾਂ ਜੀ। ਆਂਟੀ ਆਇਆ ਨਹੀਂ ਤੁਹਾਡਾ ਉਹ?
ਗੀਤ?
ਹਾਂਜੀ।
ਉਗਾ ਦੂੰਗੇ।
ਆਉਂਦੀ ਆ ਵੀ ਹੁਣ ਕੁੜਮਾ ਦੇ ਆਈ ਆ, ਗਾਉਣ ਨੂੰ ਜੀ ਤਾਂ ਕਰਦਾ ਇਹਦਾ ਵਿਚਾਰੇ ਦਾ, ਮਜਬੂਰ ਆ।
ਜਿਹੜਾ ਉਦੋਂ ਤੁਸੀਂ ਗਾਇਆ ਸੀਗਾ ਘਰਾਂ ਡੈਡੀ ਪੈਰ ਹੁੰਦਾ ਸੀਗਾ, ਜਿਹੜੇ ਮੇਰਾ ਮਾਲਾ ਡੈਡੀ ਪੈਰ ਹੁੰਦੇ ਸੀ, ਕਦੇ ਤੁਸੀਂ ਕਿਆ ਕਿਆ ਨਿੱਤਰ ਨਿੱਤਰ ਕਹਿ ਕੇ ਜਿਹੜਾ ਗਾਉਂਦੇ ਸੀਗੇ ਕੁੜਮਣੀ ਲਾ ਕੇ, ਉਹ ਗਾਣਾ
ਰਵਿੰਦਰ ਰਵਿੰਦਰ ਨੂੰ ਗਾਉਂਦੀ ਸੀ ਉਹ ਤਾਂ।
ਨਹੀਂ ਨਹੀਂ, ਇਹ ਮਾਲਾ ਵਾਲੇ ਡੈਡੀ ਨੂੰ ਤਾਂ ਸਕੂਲ ਵਾਲੀ ਮੰਮੀ ਨੂੰ ਗਾਉਂਦੀ ਸੀ ਕਿ ਕੋਈ ਉਹ ਸੁਣਾਈ ਮਾੜਾ ਜਿਹਾ।
ਚੱਲ ਚੱਲ।
ਸੁਣਾਉਣੀ ਆਂਟੀ, ਮੈਂ ਬੈਠਾ ਮੇਰੇ ਨਾਲ ਸਾਰਾ ਗਾਉਂਗੀ।
ਤੁਸੀਂ ਮੇਰੀ ਗੱਲ ਸੁਣ, ਜਿਹੜਾ ਉਦੋਂ ਗਾਇਆ ਸੀਗਾ ਕੁੜਮਣੀ ਵਾਲਾ, ਉਦੋਂ ਜਿੱਦਾਂ ਤੁਸੀਂ ਕੁੜੀ ਨੂੰ ਚਾਹ ਬਣਾਉਂਦੀਆਂ ਸੀ ਡੈਡੀ ਪੈਰ।
ਇਹ ਅੱਛਾ, ਉਹ ਸੁਣਾਉਂਦੀ ਆ ਆਂਟੀ, ਚੱਲ।
ਮੈਂ ਸਮਝ ਗਈ, ਮੈਂ ਸਮਝ ਗਈ।
ਆਂਟੀ ਚੱਲ।
ਹੁਣ ਤਾਂ ਤੇਰੀ ਕੁੜਮਣੀ ਵੀ ਖੜੀ ਆ ਸਾਹਮਣੇ, ਦੇ ਟੱਕਰ।
ਨਹੀਂ, ਆਂਟੀ ਦਾ ਮੈਂ ਦੇਖਿਆ ਜਦ ਆਂਟੀ ਆ ਇੱਕਣਾ ਖੜਦੇ ਆ ਨਾ, ਫੇਰ ਸ਼ੁਰੂ ਹੁੰਦੇ ਆ।
ਆਂਟੀ ਪਕੜਾ ਆ।
ਇਹਨਾਂ ਨੂੰ ਵਿਚਾਰੀ ਹੇਠਾਂ ਹੀ ਬਹਿ ਗਈ।
ਇਹਨੇ ਸਾਈਡ ਪਰ ਰੱਖ ਲੈਂਦੇ ਆ, ਫਿਰ ਕਰਾ ਦਿਓ ਜਿਹੜੇ ਜਿਹੜੇ ਰੱਖਣੇ ਹੋਏ। ਆਂਟੀ ਚੱਲ ਗਾ ਲੈਣੀ ਇੱਕ।
ਉਹਦੇ ਕੀੜਾ ਤਾਂ ਉੱਠਦਾ, ਮਜਬੂਰ ਆ।
ਦੇ ਲਾਉਦਾ ਗਾ ਦੋ, ਚਲੋ ਛੱਡੋ।
ਰਵਿੰਦਰ ਲੰਬਾ ਲੰਜਾ ਨੀ ਪੈਂਟ ਲਿਆਇਆ
ਮੰਗ ਕੇ, ਰਵਿੰਦਰ ਲੰਜਾ ਲੰਜਾ ਨੀ ਪੈਂਟ ਲਿਆਇਆ ਮੰਗ ਕੇ।
ਨੀ ਨਾ ਮਾਰੋ ਕੁੜੀਓ ਤਾਨੇ, ਭੈਣਾਂ ਨੂੰ ਆਇਆ ਹੱਟ ਕਰਕੇ। ਨੀ ਨਾ ਮਾਰੋ ਕੁੜੀਓ ਤਾਨੇ, ਭੈਣਾਂ ਨੂੰ ਆਇਆ ਹੱਟ ਕਰਕੇ। ਬਸ।
ਬਾਜੀ।
ਇਹ ਮੁੱਛਾਂ ਵਾਲਾ ਤਾਂ ਸੁਣਾ ਦੇ ਇੱਕ।
ਆਂਟੀ ਉਹ ਸੁਣਾਇਓ ਮੁੱਛਾਂ ਵਾਲਾ। ਆਂਟੀ ਸੁਣਾਇਓ।
ਇਹਨੇ ਕਹੇ ਕਿ ਮੈਨੂੰ ਹੱਟ ਗਿਆ ਹੁੰਦਾ, ਮੈਨੂੰ ਤਾਂ ਉਹ ਨਹੀਂ ਸਮਝ ਆਈ।
ਆਂਟੀ ਸਮਝਾਇਓ ਮਾੜਾ ਜਿਹਾ।
ਹੱਥ ਧਰ ਕੇ ਵੀ ਮੈਂ ਤੈਨੂੰ ਦੀਵਾਲੀ ਦੇ ਕੇ ਆਇਆ।
ਨੇਤਰ ਲੰਬਾ ਲੰਜਾ ਨੀ ਪੈਂਟ ਲਿਆਇਆ ਮੰਗ ਕੇ, ਨੇਤਰ ਲੰਬਾ ਲੰਜਾ ਨੀ ਪੈਂਟ ਲਿਆਇਆ ਮੰਗ ਕੇ, ਨੀ ਨਾ ਮਾਰੋ ਕੁੜੀਓ ਤਾਨੇ, ਕੁੜਮਣੀ ਨੂੰ ਆਇਆ ਹੱਟ ਤਾਰ ਕੇ, ਤਾਨੇ ਕੁੜਮਣੀ ਨੂੰ ਆਇਆ ਹੱਟ ਤਾਰ ਕੇ।
ਬਾਜੀ।
ਮੁੱਛਾਂ ਵਾਲਾ ਸੁਣਾ ਤੂੰ।
ਮੁੱਛਾਂ।
ਇੱਕ ਇੱਕ ਸੁਣਾ ਦੇ ਬਸ।
ਮਾਸੀ ਮੈਂ ਨਾ ਸੁਣੀ ਜਾਂਦੀ ਆਂਟੀ ਤੇ ਹਟਦੀ ਨਹੀਂ ਘਰੇ ਹਨਾ।
ਨਹੀਂ ਨਹੀਂ ਆਏ।
ਨਹੀਂ ਅੰਕਲ ਜੀ ਕਹੋਗੇ ਤਾਂ ਭਾਜੀ ਇੱਕ ਗੱਲ ਤੁਸੀਂ ਵੀ ਮੰਨਦੇ ਹੋ ਨਾ, ਜੇ ਆਉਂਦੇ ਆ ਤਾਂ ਹੀ ਚੱਲਦੇ।
ਹਾਂ ਉਹੀ।
ਹਾਂ।
ਜੇ ਆਉਂਦੇ ਆ ਤਾਂ ਹੀ ਗਾਉਂਦੇ ਆ। ਹੁਣ ਇਹਨਾਂ ਨਿਆਣੇ ਨੂੰ ਤਾਂ ਆਉਂਦਾ ਹੀ ਨਹੀਂ ਹੋਣਾ, ਕਿਉਂਕਿ ਬੈਠੇ ਹੀ ਨਹੀਂ ਉਸ ਟਾਈਮ
ਪਤਾ ਨਹੀਂ ਇਹਨੂੰ ਕਿਆ ਚੀਜ਼ ਹੈ।
ਇਹ ਤਾਂ
ਇੰਦਰ ਜੜ ਦੇ ਦੋ ਕਦਾ ਆਇਆ ਲੈ ਗਿਆ ਨਾਲ ਧੜੀ ਮੁੱਲ ਲੈ ਲਾਵੇ ਮੁੱਛਾਂ ਮਿਲਣ ਬਚਾ।
ਇਹ ਮੇਰੇ ਘਰ ਵਾਲੇ ਮੇਰੇ ਤਵਾ ਲਾਈ ਜਾਂਦੀ ਆ, ਕਿਸੇ ਹੋਰ ਤੋਂ ਵੀ ਲਾ।
ਮੇਰਾ ਵੀ ਕੁੱਤਾ।
ਲੈ, ਮੈਨੂੰ ਤਕਲੀਫ ਹੋਈ।
ਹਾਂ।
ਤੇਰਾ ਘਰ ਵਾਲਾ ਕੱਢ ਖੋ ਦੇ ਪਹਿਲਾਂ ਸਾਡਾ ਮੁੰਡਾ।
ਹਾਂ।
ਮੈਨੂੰ ਬਹੁਤ ਤਕਲੀਫ ਹੋਈ।
ਆ ਦਿੰਦੇ ਆ ਫਿਰ ਅਸੀਂ।
ਚਲੋ ਠੀਕ ਹੈ, ਚਲੋ ਇਹ ਭਾਈ ਹਾਸੀ ਮਖੌਲ ਹੁੰਦਾ ਹਨਾ, ਇਹ ਕਲਚਰ ਦਾ ਹਿੱਸਾ ਇਹ ਆਪਣੇ ਦਾ, ਪੁਰਾਣੇ ਕਲਚਰ ਦਾ ਹਿੱਸਾ ਇਹ, ਠੀਕ ਹੈ ਨਾ?
ਜ਼ਰੂਰੀ ਹੈ ਵੀ। ਬਾਕੀ ਹੁਣ ਜੀ ਥੋੜੇ ਦਿਨਾਂ ਤੱਕ ਵਿਆਹ ਦੇ ਜਿਹੜੇ ਮਾਹੌਲ ਸ਼ੁਰੂ ਹੋਣੇ ਆ, ਉੱਥੇ ਸੁਹਾਗ ਵੀ ਅਸੀਂ ਘਰ ਬੈਠ ਕੇ ਗਾਉਣੇ ਆ 5 ਦਿਨ। ਉੱਥੇ ਤੁਹਾਨੂੰ ਹੋਰ ਵਧੀਆ ਚੀਜ਼ਾਂ ਦੇਖਣ ਨੂੰ ਮਿਲੂਗੀਆਂ।
ਹਾਂ।
ਉਧਰ ਦੇਖੋ, ਇਹ ਤਾਂ ਗੁੱਡੀਆਂ ਪਾ ਕੇ ਚੱਕੀ ਜਾਂਦੇ ਆ।
ਇਹ ਉੱਠ ਕਰ, ਇਹ ਉੱਠ ਕਰ ਬਈ।
ਇਹ ਲੱਡੂ।
ਬਾਈ ਬੜੀ ਸੀ ਤੇ ਘਰ ਦੀ ਕੁੱਖੀ ਚੜੀ ਐ ਨਾ।
ਅੱਜ ਦਾ ਰਾਤ ਨੂੰ ਜਗਰਾਤਾ ਕਰਾਉਂਗੀ ਇਹ।
ਮੈਂ ਦੇਖ ਲੈ।
ਅੱਜ ਨਹੀਂ ਹਾਂਜੀ, ਅੱਛਾ ਜੀ, ਧੌਲ ਆ ਵਿਚਾਰੀ।
ਕਰਾਉਂਦੀ।
ਉਹ ਨਹੀਂ ਪਤਾ, ਜਗ੍ਹਾ ਦੇਖੂਗੀ, ਬੈੱਡ ਦੇਖੂਗੀ।
ਨਹੀਂ ਨਹੀਂ ਕਰਾਉਂਦੀ।
ਨਹੀਂ ਕਰਾਉਂਦੀ, ਨਹੀਂ ਕਰਾਉਂਦੀ ਲੱਡੂ ਸਾਡਾ।
ਤਲੋ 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 ਤਲੋ।
ਭਾਈ ਦੀਦੀਆਂ ਦਾ ਆਪਾਂ ਸਪੈਸ਼ਲ thank you ਕਰਦੇ ਆ, ਹਰਗੁਣ ਲਈ ਇੰਨੇ ਸੋਹਣੇ ਸੋਹਣੇ ਕੱਪੜੇ ਲੈ ਕੇ ਆਏ ਹਨਾ, ਸਾਨੂੰ ਬਲੇਸਿੰਗਸ ਵੀ ਦਿੱਤੀਆਂ ਵੀ ਹਨਾ ਭਾਈ ਜਿਵੇਂ ਅਸੀਂ ਨਿਆਣੇ ਪਾਲੇ ਤੁਸੀਂ ਵੀ ਪਾਲੋ, ਠੀਕ ਆ, ਵਧੀਆ ਗੱਲ ਆ। ਤੇ ਆਪਾਂ ਇੱਕ ਸ਼ਗਨ ਦੇਣਾ ਭੁੱਲ ਗਈ ਸੀਗੀ ਮੈਂ ਦੀਦੀ ਨੂੰ ਇੱਧਰ, ਇੱਕ ਆਪਣਾ ਰਵੀ ਦਾ, ਇੱਕ ਤਰਨ ਦਾ, ਤੇ ਮੈਂ ਕਿਹਾ ਹੁਣ ਫੜਾ ਦੇਵਾਂ, ਫਿਰ ਕਈ ਵਾਰ ਹੋ ਜਾਂਦਾ ਮੈਨੂੰ ਨੀ ਦਿੱਤਾ, ਮੈਨੂੰ ਨੀ ਦਿੱਤਾ। ਵੈਸੇ ਤਾਂ ਇਹਨਾਂ ਨੇ ਮੰਗਣੇ ਕਿਹਾ, ਇਹ ਮੰਗਦੀਆਂ ਨਹੀਂ ਹੈਗੀਆਂ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਆਪਣੀ ਖੁਸ਼ੀ ਨਾਲ ਦਿੰਦੇ ਆ। ਇਹਨਾਂ ਨੂੰ ਤਾਂ ਚਾਹੇ ਜਿਹੇ ਜਿਹਾ ਮਰਜ਼ੀ ਸੂਟ ਦੇ ਦੋ, ਜਿਹੇ ਜਿਹੇ ਮਰਜ਼ੀ ਪੈਸੇ ਦੇ ਰੱਖ ਲੈਂਦੀਆਂ ਵੀ ਘਰ ਦੀਆਂ ਕੁੜੀਆਂ ਵੀ ਚੱਲ ਸਾਨੂੰ ਪਿਆਰ ਨਾਲ
ਇਹਨਾਂ ਨੂੰ ਫਿਕਰ ਆ ਵੀ ਹਾਂ ਭਾਈ ਹਨਾ ਆਪਣਾ ਭਾਈਆਂ ਦਾ।
ਬਸ ਇਹਨਾਂ ਨੇ ਆਪਣੇ ਆਪਣੇ ਤਵਾ ਲਾਉਣਾ।
ਇਹਨਾਂ ਮੈਂ ਕਿਹਾ ਬੜੇ ਹੋ ਜਾਣਾ ਕਿਸੇ ਨੇ ਭਾਈਆਂ ਨਾਲ ਆ।
ਹਾਂ।
ਇਹਨਾਂ ਕੋਈ ਬੜਾ ਨਹੀਂ ਹੋਣ ਲੱਗਿਆ।
ਪਿਆਰ ਬਸ ਅਸੀਂ ਜੇ ਤੁਹਾਨੂੰ ਖੁਸ਼ ਹੋ ਕੇ ਮਿਲੂਗੇ, ਤੁਹਾਨੂੰ ਕੁਝ ਨਹੀਂ ਚਾਹੀਦਾ।
ਇਹ ਤਾਂ ਪਿਆਰ ਆ ਬਸ ਇੱਕ ਤਰ੍ਹਾਂ ਦਾ।
ਹੁਣ ਤੁਸੀਂ ਤੁਰਦੇ ਆ ਅਸੀਂ ਤੂੜੀਆਂ ਪਾਉਂਦੇ ਨੇ, ਕਿੱਥੇ ਆ ਗਈ, ਉਹੀ ਮਨ ਖਰਾਬ ਹੋ ਜਾਂਦਾ।
ਹਾਂ।
ਹੁਣ ਰੱਜੇ ਦੀਦੀ ਵੀ ਤਾਂ ਹੀ ਭੱਜੀ ਆਉਂਦੀ ਹੈ ਜੇ ਅਸੀਂ ਨਾ ਜੱਫੀ ਪਾ ਕੇ ਮਿਲਦੇ ਆ ਵੀ ਸਾਡੀ ਦੀਦੀ ਆ ਗਈ। ਆਹ ਗੱਲ ਤੂੰ ਤਾਂ ਤੂੜੀਆਂ ਪਾਏ ਕਰਨੀਆਂ, ਤੂੰ ਆਉਂਦੀ ਹੋਈ ਨਹੀਂ ਹੈਗੀ, ਇੱਥੇ ਹੀ ਪਾ ਪਾ ਕੇ ਵੱਟੀ ਜਾਏ ਕਰਨੀ ਆ, ਇੱਥੇ ਵੱਟੀ ਜਾਏ ਕਰਨੀ, ਆਉਂਦੀ ਤਾਂ ਹੈ ਨਹੀਂ।
ਤੁਹਾਨੂੰ ਮੈਂ ਇੱਥੇ ਬੁਲਾ ਲਿਆ ਕਰਨਾ।
ਲੈ ਆ ਪੈ ਜਾਂਦੀ ਆ।
ਬੁਲਾਈ ਜਾਈ, ਆਈ ਨਾ।
ਆਇਓ ਕਰ ਜਾਂਦੀ ਦੀਦੀ ਆ ਗਈ।
ਨਹੀਂ ਇਹ ਦੀਦੀ, ਉਹਨੂੰ ਬੁਲਾ ਲੂੰਗੀ, ਫਿਰ ਮੈਂ ਗੁੱਸੇ ਹੋ ਜਾਇਆ ਕਰਨਾ।
ਦੇਖ ਲਓ ਕਿੰਨਾ ਟਾਈਮ ਨਿਕਲ ਗਿਆ ਜੀ ਮੈਨੂੰ।
ਮੈਂ ਤਾਂ ਉਰੇ ਮਿਲਣਾ ਤੈਨੂੰ।
ਹੈ ਕਿੰਨਾ ਟਾਈਮ ਨਿਕਲ ਗਿਆ ਮਾਲਾ, ਮੈਨੂੰ ਇੱਕ ਗੇੜਾ ਇੱਕ ਮੰਨੀ ਮਾਰਿਆ ਕੁੜੀ ਨੇ।
ਦੋਨਾਂ ਇਕੱਠੇ ਨੂੰ ਬੁਲਾ ਲਿਆ ਕਰਨਾ।
ਨਾਲੇ ਜਮਾਂ ਹੀ ਕੋਲ ਆ।
ਕੀ ਦੇਣ ਨਹੀਂ ਆਈ?
ਕੀ ਦਿਨ ਤਾਂ ਆਈ?
ਬਸ ਇੱਕ ਦਿਨੇ ਆਈਆਂ। ਦੂਰੇ ਬਹੁਤ ਹੈ, ਕਿਆ ਕਰੇ ਭਾਈ, ਦੂਰੇ ਬਹੁਤ ਹੈ, ਤੁਸੀਂ ਤੁਹਾਡੀ ਗਲਤੀ ਨਹੀਂ, ਦੂਰ ਕਾਹਤੇ ਵਿਆਹੀ ਕੁੜੀ ਤੁਸੀਂ?
ਜਾਣੀ ਹੈ।
ਦੱਸ
ਕਿਆ ਕਰੀਏ?
ਵਿਚਾਰੇ 2-4 ਹਜ਼ਾਰ ਕਿਰਾਇਆ ਲੱਗ ਜਾਂਦਾ।
ਹੁਣ ਆਏ ਕਰੂੰਗੇ, ਹੁਣ ਆਏ ਕਰਦੇ।
ਤੁਸੀਂ ਮੇਰੀ ਗੱਲ ਸੁਣੋ, ਹਰੇਕ ਵੀਡੀਓ 'ਚ ਮੇਰੀ ਭੈਣ ਨੂੰ ਤਾਨੇ ਹੀ ਮਾਰਨ ਲੱਗ ਜਾਂਦੀਆਂ।
ਕਹਿਣ ਲੱਗੀ ਹੁਣ, ਇੱਕ ਮਿੰਟ ਮੇਰੀ ਗੱਲ ਸੁਣ ਦੀਦੀ, ਤੈਨੂੰ ਹਰੇਕ ਵੀਡੀਓ 'ਚ ਤਾਨੇ ਮਾਰੀ ਜਾਂਦੇ ਹਰੇਕ, ਹੁਣ ਅਸੀਂ ਵੀ ਨਹੀਂ ਆਏ ਕਰਨਾ।
ਆਹੋ, ਤੁਹਾਨੂੰ ਵੀ ਆਈ ਜਾਂਦੀਆਂ ਹੈ।
ਨਾ ਨਾ, ਗੱਲ
ਨਿਆਣੇ ਨੇ ਆਪੇ ਖਿੱਚ ਪੈਂਦੀ, ਟੈਨਸ਼ਨ ਨਾ ਦੀਦੀ ਨੂੰ ਵੀ ਖਿੱਚ ਪੈਂਦੀ ਹੈ ਜੀ ਗੱਲ, ਦੀਦੀ ਮਜਬੂਰ ਹੈ ਮੈਸਾਂ ਕਰਕੇ।
ਗੱਲ ਪਤਾ ਕਿਆ ਏ? ਹਾਂ।
ਅਸੀਂ ਜੇ ਗਾਲਾਂ ਕੱਢਦੀਆਂ, ਪਰਦਾ ਵੀ ਪਾ ਦਿੰਦੀਆਂ ਆਪੇ।
ਨਹੀਂ, ਇਹ ਤਾਂ ਜਾਂਦੀ ਜਾਂਦੀ ਆ, ਰਾਹ ਨੂੰ ਮੁੜ ਆਉਂਦੀ ਹੈ।
ਉਹ ਦੂਸਰੀ ਨਿਕਲਦੀ ਸੀ ਰੋਪੜ ਜਾਂਦੀ ਕਰੇ।
ਮੈਂ ਨਿਆਣੇ ਬੁਲਾ ਕੇ
ਨਹੀਂ ਬਾਈ, ਗੱਲ ਪਤਾ ਗੱਲ ਪਤਾ ਕਿਆ ਹੈ, ਭੈਣਾਂ ਦੇ ਆਉਣ ਜਾਣ ਨਾਲੇ ਪਿਆਰ ਵੱਧਦਾ।
ਬੁਲਾ ਕੇ ਲੈ ਜਾਓ।
ਬਸ ਹੋਰ ਕਿਆ ਚਾਹੀਦਾ।
ਹਾਂ, ਜੇ ਹੁਣ ਇੱਕ ਦੂਏ ਕਿਸੇ ਨੇ ਆਉਣਾ ਹੀ ਨਹੀਂ ਇੱਕ ਦੂਏ ਦੇ, ਫਿਰ ਕਾਹਦਾ ਪਿਆਰ?
ਕਾਹਦਾ ਪਿਆਰ ਆ?
ਹੈਂ? ਹਾਂ, ਗੱਲ ਆਹ ਹੈ।
ਦੀਦੀ ਨੇ ਵੀ ਤਾਂ ਆਉਂਦੇ ਆ ਜੀ, ਅਸੀਂ ਇਹਨਾਂ ਨੂੰ ਦੇਖਦੇ ਆ ਵੀ ਸਾਡੀ ਦੀਦੀ ਆਈ ਆ ਭਾਈ।
ਬਿਲਕੁਲ।
ਸਾਰੇ ਖੁਸ਼ ਹੋ ਕੇ ਮਿਲਦੇ ਆ।
ਹਾਂ।
ਮਿਲਦੇ ਆ ਤਾਂ ਹੀ ਆਉਂਦੇ।
ਠੀਕ ਨੀ?
ਹਾਂ।
ਤੇ ਚਲੋ ਫਿਰ ਠੀਕ ਆ ਜੀ, ਮਿਲਦੇ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।